ਤੇ ਦੋਨੇ ਪਾਸੇ ਲੱਗੀ। ਹੁਣ ਇਹ ਲੁਧਿਆਣਾ ਮੇਰਾ ਯੂਐਮ ਰਿਪੋਰਟ।
ਦੂਰ ਹੋ ਜਾ, ਪਾਣੀ ਪੈ ਗਿਆ ਨਾ ਤੇ ਕੰਮ ਖਰਾਬ ਹੋ ਜਾਣਾ। ਉਹ ਭਾਜੀ, ਹੋਇਆ ਕੀ ਉਰੇ?
ਵੀਰੇ, ਸਾਨੂੰ ਵੀ ਨਹੀਂ ਪਤਾ ਕੀ ਹੋਇਆ, ਬਸ ਸਾਡੀ ਦੁਕਾਨ ਸੀਗੀ ਇੱਥੇ, ਸਾਰੀ ਦੁਕਾਨ ਤੇ ਅੱਗ ਲੱਗ ਗਈ। ਉਹਦੇ ਸਿਲੰਡਰ ਸੀਗਾ ਤੇ ਉਹ ਸਿਲੰਡਰ ਅਸੀਂ ਬਚਾਉਣ ਲਈ ਆਏ ਆ ਬਸ। ਬਾਕੀ ਸਾਰਾ ਕੁਝ ਤਾਂ ਵੈਸੇ ਉੱਧਰ ਫੁੱਟ ਗਿਆ ਆ।
ਸਿਲੰਡਰ ਨਾ ਫਟ ਜੇ। ਕੀ ਕਿੰਨਾ ਨੁਕਸਾਨ ਹੋਇਆ ਵਾ?
ਹਾਂ ਭਾਜੀ, ਸਾਨੂੰ ਵੀ ਨਹੀਂ ਪਤਾ। ਐਕਚੁਅਲੀ ਸਾਡੀ ਭੈਣ ਦਾ ਵਿਆਹ ਸੀ, ਉੱਧਰ ਸੀਗੇ ਬਿਜ਼ੀ, ਸਾਨੂੰ ਨਹੀਂ ਪਤਾ ਇਹ ਕੀ ਹੋਇਆ ਕੀ ਨਹੀਂ ਹੋਇਆ। ਬਸ ਸਿਲੰਡਰ ਦੋ ਤਿੰਨ ਫੁੱਟੇ ਆ ਉੱਧਰ, ਉਹ ਸਿਲੰਡਰਾਂ ਕਰਕੇ ਇਹਨਾਂ ਨੂੰ ਸਾਰਿਆਂ ਨੂੰ ਅੱਗ ਲੱਗ ਗਈ ਮੰਡੀ ਦੇ ਵਿੱਚ।
ਜਾਨੀ ਮਾਲੀ ਨੁਕਸਾਨ ਕੋਈ?
ਭਾਜੀ, ਹਲੇ ਤੱਕ ਤਾਂ ਕੋਈ ਨੁਕਸਾਨ ਨਹੀਂ ਹੋਇਆ। ਹਾਂਜੀ, ਬਚਾ।
ਕਾਹਦਾ ਕੰਮ ਕਰਦੇ ਹੋ?
ਭਾਈ, ਮੈਂ ਤਾਂ ਸਲੂਨ ਦਾ ਕੰਮ ਕਰਦਾ ਵੀਰੇ।
ਉਰੇ ਕਾਹਦਾ ਕੰਮ ਕਰਦੇ ਹੋ?
ਇੱਥੇ ਸਾਡੀ ਸ਼ੋਪ ਆਪਣੀ ਚਾਹ ਦੀ।
ਅੱਛਾ, ਤੇ ਬਾਕੀ ਹੋਰ ਕਿੰਨੀ ਦੁਕਾਨਾਂ ਉਰੇ ਕਿੰਨੇ ਅੱਗ ਲੱਗੀ ਹੈ?
ਹਾਂਜੀ। ਉਰੇ ਦੁਕਾਨਾਂ ਜਿੰਨੀਆਂ ਭਾਜੀ ਆ, ਸਾਰੀ ਦੁਕਾਨਾਂ ਤੇ ਲੱਗੀ ਆ। ਅੱਜ ਇੱਥੇ ਸੀਗੀਆਂ 10 ਤੋਂ 12 ਦੁਕਾਨਾਂ ਦਾ ਪਲੱਸ ਸੀਗੀਆਂ ਭਾਜੀ।
ਕਿੰਨੀ ਕੁ ਦੁਕਾਨਾਂ ਹੋਣਗੀਆਂ?
ਆ ਸਾਰੀ ਦੁਕਾਨਾਂ ਤੇ ਅੱਗ ਲੱਗ ਗਈ, ਉਧਰ ਵੀ ਲੱਗ ਗਈ।
ਤੇ ਕਿੰਨੀਆਂ ਗੱਡੀਆਂ ਆ ਚੁੱਕੀਆਂ ਨੇ ਹੁਣ?
ਗੱਡੀਆਂ ਭਾਜੀ 3-4 fire ਬ੍ਰਿਗੇਡਰ ਆ ਗਏ ਹੋਏ ਆ ਤੇ ਮੌਕੇ ਤੇ ਇਹਨਾਂ ਨੇ ਠੇਕ ਲੈ ਦੇਖ ਲਿਆ। ਇੱਕ ਸਿਲੰਡਰ ਫੁੱਟਣ ਤੋਂ ਬਚ ਗਿਆ ਵਾ, ਉਹਦੇ ਵਿੱਚ ਪਿਆ ਸੀ ਪੇਟੀ ਦੇ ਵਿੱਚ, ਉਹਦੀ ਚਾਬੀ ਸਾਡੇ ਕੋਲ ਸੀ, ਉਹ ਬਚ ਗਿਆ ਸਿਲੰਡਰ। ਬਾਕੀ ਸਾਰੇ ਇੱਧਰਲੇ ਸਿਲੰਡਰ ਫੁੱਟ ਗਏ ਹੋਏ ਆ।
ਕਿਤੇ ਲੋਕੀ ਜਿਹੜੇ ਵੀਡੀਓ ਬਣਾ ਰਹੇ ਉਹਨਾਂ ਨੂੰ ਕੀ ਕਹੋਗੇ ਲੋਕਾਂ ਨੂੰ?
ਭਾਜੀ, ਇਹ ਇਹਨਾਂ ਨੂੰ ਤਾਂ ਕੀ ਕਹੀਏ।
ਜੀ ਸਰ, ਮੰਡੀ ਅੱਗ ਲੱਗੀ, ਕੀ ਕਾਰਨ ਹੈ ਤੇ ਪਤਾ ਲੱਗਿਆ ਕੁਛ?
ਦੇਖੋ, ਇਹ ਮੰਦਭਾਗੀ ਘਟਨਾ ਔਰ ਕਿਸੇ ਨੂੰ ਇਸ ਚੀਜ਼ ਦੀ ਜਾਣਕਾਰੀ ਵੀ ਨਹੀਂ ਸੀ। ਤਕਰੀਬਨ 2:30 ਵਜੇ ਪਤਾ ਲੱਗਿਆ ਵੀ ਮੰਡੀ 'ਚ ਕਿਤੇ ਅੱਗ ਲੱਗੀ ਹੈ। ਭਾਈਚਾਰੇ ਨੇ ਆਪਣੇ ਤੌਰ ਤੇ ਐਫਰਟ ਕਰਕੇ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ fire ਬ੍ਰਿਗੇਡ ਨੇ ਆ ਕੇ ਅੱਗ ਤੇ ਕੰਟਰੋਲ ਪਾ ਲਿਆ। ਬਾਕੀ ਪ੍ਰਮਾਤਮਾ ਦਾ ਸ਼ੁਕਰ ਹੈ, ਕੋਈ ਜਾਨੀ ਨੁਕਸਾਨ ਨਹੀਂ ਹੋਇਆ ਸਾਡਾ। ਮਾਲੀ ਨੁਕਸਾਨ ਕਾਫੀ ਹੋਇਆ, ਪਰ ਉਹਦਾ ਕੋਈ ਹਜੇ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ।
ਸਿਲੰਡਰ ਫਟੇ ਕਹਿੰਦੇ, ਗੱਡੀ ਦੇ ਵੀ ਇੱਕ ਅੱਗ ਲੱਗੀ ਗੱਡੀ ਨੂੰ।
ਹਾਂ, ਇੱਕ ਕਮਰਸ਼ੀਅਲ ਗੱਡੀ ਖੜੀ ਸੀ, ਉਹਨੂੰ ਅੱਗ ਲੱਗੀ ਹੈ। ਬਾਕੀ ਸਿਲੰਡਰ ਦੀ ਸਾਨੂੰ ਕੋਈ ਜਾਣਕਾਰੀ ਨਹੀਂ, ਨਾ ਹੀ fire ਬ੍ਰਿਗੇਡ ਵਾਲਿਆਂ ਨੇ ਕੋਈ ਜਾਣਕਾਰੀ ਦਿੱਤੀ ਵੀ ਕਿਤੇ ਸਿਲੰਡਰ ਸੀਗਾ ਜਾਂ ਨਹੀਂ ਸੀਗਾ।
ਲੋਕਾਂ ਵੱਲੋਂ ਕਿਹਾ ਗਿਆ ਹੈ।
ਹੋ ਸਕਦਾ ਜੀ, ਅਫਵਾਹਾਂ ਬਹੁਤ ਹੋ ਸਕਦੀਆਂ, ਬਾਕੀ ਸਿਲੰਡਰ ਵਾਲੀ ਕੋਈ ਗੱਲ ਨਹੀਂ। 2:30 ਵਜੇ ਤੋਂ ਲੈ ਕੇ ਹੁਣ ਤੱਕ ਅਸੀਂ ਇੱਥੇ ਖੜ੍ਹੇ ਹਾਂ, ਕੋਈ ਸਾਨੂੰ ਸਿਲੰਡਰ ਦੀ ਆਵਾਜ਼ ਤਾਂ ਆਈ ਨਹੀਂ ਜੀ।
ਤੇ ਦੇਖਿਆ ਜਾਵੇ ਕਿ ਦੁਕਾਨਾਂ ਕਿੰਨੀਆਂ ਸੀ ਇੱਥੇ?
ਦੁਕਾਨਾਂ ਤਕਰੀਬਨ 7 ਤੋਂ 8 ਦੁਕਾਨਾਂ ਜੋ ਬਿਲਕੁਲ ਹੀ ਖਤਮ ਹੋ ਗਈਆਂ।
ਕਿਸ ਚੀਜ਼ ਦਾ ਕੰਮ ਕਰਦੇ ਸੀ?
ਸਾਰੇ ਫਰੂਟ ਦੇ ਆੜਤ ਦਾ ਕੰਮ ਕਰਦੇ ਨੇ।
ਤੇ ਹੁਣ ਗੱਡੀ ਕਿੰਨੀ ਹੈ fire ਬ੍ਰਿਗੇਡ ਦੀ? ਗੱਡੀ ਕਿੰਨੀ ਆ ਗਈ?
fire ਬ੍ਰਿਗੇਡ ਦੀਆਂ 4 ਗੱਡੀਆਂ ਆ ਚੁੱਕੀਆਂ, ਅੱਗ ਤੇ ਕਾਬੂ ਪਾ ਲਿਆ।
ਅੱਗ ਤੇ ਕਾਬੂ ਪਾਇਆ ਗਿਆ। ਠੀਕ। ਅਜੀ ਸਰ, ਅੱਜ ਸਬਜ਼ੀ ਮੰਡੀ ਅੱਗ ਦੀ ਘਟਨਾ ਪਤਾ ਲੱਗੀ, ਕੀ ਹੋਇਆ, ਕੀ ਪੂਰਾ ਮਾਮਲਾ?
ਇਹ ਅੱਗ ਦੀ ਇਤਲਾਹ ਆਈ ਸੀਗੀ ਸਾਨੂੰ 2:30 ਵਜੇ, ਕਰੇਟਾਂ ਨੂੰ ਅੱਗ ਲੱਗੀ ਆ ਸਬਜ਼ੀ ਮੰਡੀ ਦੇ ਵਿੱਚ ਜੀ।
ਜੀ ਜੀ।
ਤੇ ਅਸੀਂ ਮੌਕੇ ਤੇ ਚਾਰ ਗੱਡੀਆਂ ਮੂਵ ਕਰਾਈਆਂ ਕਿਉਂਕਿ ਬਹੁਤ ਜ਼ਿਆਦਾ ਧੂੰਆਂ ਸੀਗਾ ਤੇ ਆਂਦੇ ਚਾਰੇ ਪਾਸੇ ਲਗਾ ਕੇ ਗੱਡੀਆਂ ਅਸੀਂ ਕੰਟਰੋਲ ਕਰ ਲਈ ਅੱਗ ਜੀ।
ਤੇ ਕਾਰਨ ਪਤਾ ਲੱਗਿਆ ਸਰ, ਕਾਰਨ ਕੀ ਸੀਗਾ ਜੀ?
ਕਾਰਨ ਸਰ ਕੂੜੇ ਤੋਂ ਲੱਗੀ ਹੈ ਜੀ, ਪਿੱਛੇ ਕੂੜਾ ਵਗੈਰਾ ਸੁੱਟਦੇ ਆ, ਉਹਦੇ ਤੋਂ ਕੋਈ ਚਿੰਗਾਰੀ ਵਗੈਰਾ ਆ ਕੇ ਉਹਦੇ ਨਾਲ ਅੱਗ ਲੱਗ ਗਈ।
ਸਰ, ਇੱਥੇ ਛੋਟੇ ਸਿਲੰਡਰ ਸੀ, ਕਹਿੰਦੇ ਬਲਾਸਟ ਵਗੈਰਾ ਵੀ ਹੋਇਆ ਉਹਨਾਂ 'ਚ।
ਨਹੀਂ, ਸਾਡੇ ਸਾਹਮਣੇ ਕੋਈ ਬਲਾਸਟ ਨਹੀਂ ਹੋਇਆ ਜੀ, ਸਿਲੰਡਰ ਸਾਰੇ ਸਹੀ ਨੇ, ਕੱਢੇ ਵੀ ਆ ਅਸੀਂ ਵਿੱਚੋਂ ਦੀ।
ਪਹਿਲਾਂ ਹੋ। ਅੱਛਾ ਜੀ।
ਹਾਂ, ਇਹ ਫਰੂਟ ਮੰਡੀ ਹੈ ਜੀ।
ਕਾਹਦੀ ਰੇਹੜੀ ਸੀ ਉਰੇ ਲੱਗੀ, ਕਿਸ ਚੀਜ਼ ਦੀ? ਫਰੂਟ ਮੰਡੀ।
ਹਾਂਜੀ।
ਤੇ ਦੇਖਿਆ ਜਾਵੇ ਕਿ ਜਾਨੀ ਮਾਲੀ ਨੁਕਸਾਨ ਕੋਈ?
ਨਹੀਂ, ਮਾਲੀ ਤਾਂ ਹੈਗਾ ਹੀ ਹੈ ਜੀ, ਜਾਨੀ ਕੋਈ ਨੁਕਸਾਨ ਨਹੀਂ।
ਤੇ ਕਿੰਨੀਆਂ ਦੁਕਾਨਾਂ ਨੂੰ ਅੱਗ ਲੱਗੀ ਹੁਣ?
ਦੁਕਾਨਾਂ ਸਰ ਇਹ
ਤੇ ਖੋਖੇ ਹੈ।
ਅੱਛਾ।
ਘੱਟੋ ਘੱਟ ਜੀ 7-8 ਦੁਕਾਨਾਂ ਤਾਂ ਹੈਗੀਆਂ ਹੀ ਨੇ।
ਅੱਗ ਤੇ ਕਾਬੂ ਪਾਇਆ ਗਿਆ?
ਅੱਗ ਤੇ ਪੂਰੀ ਤਰ੍ਹਾਂ ਕੰਟਰੋਲ ਹੈ।
ਤੇ ਲੋਕਾਂ ਨੂੰ ਕੀ ਅਪੀਲ ਕਰੋਗੇ? ਕਿਤੇ ਨਾ ਕਿਤੇ ਲੋਕੀ ਤੇ ਵੀਡੀਓ ਬਣਾਉਂਦੇ ਨਜ਼ਰ ਆਉਂਦੇ ਆ, ਉਹਨਾਂ ਨੂੰ ਕੀ ਅਪੀਲ ਕਰੋਗੇ ਲੋਕਾਂ ਨੂੰ?
ਲੋਕਾਂ ਨੂੰ ਇਹੀ ਅਪੀਲ ਹੈ ਜੀ, ਇਸ ਤਰ੍ਹਾਂ ਦੀ ਜਦੋਂ ਹਾਦਸਾ ਹੁੰਦਾ ਤਾਂ ਉਹਨਾਂ ਨੂੰ ਸਾਡਾ ਸਾਥ ਦੇਣਾ ਚਾਹੀਦਾ, ਨਾ ਕਿ ਵੀਡੀਓ ਬਣਾਉਣੀ ਚਾਹੀਦੀ ਹੈ। ਇਸ ਤਰ੍ਹਾਂ ਦੇ ਜਿਹੜੇ ਕੂੜੇ ਨੂੰ ਅੱਗ ਲਗਾਉਂਦੇ ਆ, ਉਹਨਾਂ ਤੋਂ ਵੀ ਗੁਰੇਜ਼ ਕਰਨਾ ਚਾਹੀਦਾ।
ਕਿਤੇ ਨਾ ਕਿਤੇ ਮਾਹੌਲ ਪੈਨਿਕ ਹੋ ਜਾਂਦਾ, ਵੀਡੀਓ ਬਣਾ ਕੇ ਪਾਉਂਦੇ ਨੇ ਗਲਤ।
ਇਹੀ ਅਪੀਲ। ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ।
ਤੇ ਕੀ ਤੁਹਾਡਾ ਸਰ ਡੈਜੀਨੇਸ਼ਨ ਕੀ ਹੈ ਤੁਹਾਡਾ?
ਮੇਰਾ ਨਰੇਸ਼ ਕੁਮਾਰ, ਲੀਡਿੰਗ ਫਾਇਰਮੈਨ ਜੀ, fire ਬ੍ਰਿਗੇਡ ਲੁਧਿਆਣਾ।
ਠੀਕ ਹੈ ਸਰ।